ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰ ਲਓ ਬਈ, ਰੋਜ਼ ਧੁੱਪ ਚੜ੍ਹਨ ਲੱਗ ਗਈ, ਠੰਡ ਹੌਲੀ ਹੌਲੀ ਹੁਣ ਘਟਣਾ ਸ਼ੁਰੂ ਹੋ ਗਈ। ਦਿਨ ਵਿੱਚ ਤਾਂ ਫਰਕ ਪੈ ਗਿਆ, ਪਰ ਕੱਲ੍ਹ ਦਿਨ ਵਿੱਚ ਹਵਾ ਚੱਲਦੀ ਸੀਗੀ, ਥੋੜ੍ਹੀ ਥੋੜ੍ਹੀ ਠੰਡ ਲੱਗਦੀ ਸੀਗੀ, ਜਾਂ ਹਵਾ ਰੁਕਦੀ ਤੀ।
ਫਰਕ ਪੈ ਗਿਆ।
ਕਹਿਣਾ ਹੁਣ ਧੁੱਪ 'ਚ ਖੜ੍ਹਾ ਹੈ, ਥੋੜ੍ਹੀ ਗਰਮ ਗਰਮਾਇਸ਼ ਜਿਹੀ ਮਹਿਸੂਸ ਹੁੰਦੀ ਹੈ ਕਿ ਵਧੀਆ ਲੱਗਦਾ ਹੁਣ ਮੌਸਮ ਧੁੱਪਿਆ, ਦਿਨ ਖਿਲਰਿਆ ਰਹਿੰਦਾ ਸਾਰਾ, ਨਹੀਂ ਧੁੰਦ ਰਹਿੰਦੀ ਹੈ, ਸੋਹਣਾ ਗਰਮ ਜਿਹੀ ਹੋ ਜਾਂਦੀ ਹੈ, ਨਹੀਂ ਧੁੰਦ ਹੀ ਰਹਿੰਦੀ, ਮੌਸਮ ਵਧੀਆ ਜਿਹਾ ਨਹੀਂ ਲੱਗਦਾ ਧੁੰਦ ਵਾਲਾ।
ਕੰਮ ਕਾਰ ਵੀ ਹੋ ਜਾਂਦਾ ਸੋਹਣਾ।
ਉਹ ਧੁੱਪ ਨਿਕਲਦੀ ਹੈ ਅਤੇ ਮੌਸਮ ਵਧੀਆ ਲੱਗਦਾ। ਅਤੇ ਪਹਿਲਾਂ ਹੁਣ ਚੱਲੀਏ ਆਪਾਂ ਲਿਆਈਏ, ਮੈਂ ਆਟਾ ਪੀਹਣ ਨੂੰ ਰੱਖਿਆ ਸੀਗਾ ਕਣਕ, ਅਤੇ ਹੁਣ ਚੱਕ ਕੇ ਲੈ ਕੇ ਆਉਣਾ ਆਟਾ, ਅਤੇ ਚੱਲੀਏ ਕੱਢੀਏ ਬੁਲਟ ਬਾਹਰ। ਉਸ 'ਤੇ ਨਾ ਹੁਣ ਬਈ ਬੁਲਟ ਮੈਂ ਸਾਈਡ 'ਤੇ ਖੜਾ ਲੈਂਦਾ ਉਰੇ, ਪਹਿਲਾਂ ਵੀ ਦੇਖਿਆ ਹੋਣਾ, ਜਗ੍ਹਾ ਸੋਹਣੀ ਨਿਕਲਣੇ ਨੂੰ ਹੈਗੀ ਹੈ, ਪਰ ਨਿਕਲਦਾ ਨਹੀਂ ਟੇਢਾ ਕਰਕੇ। ਲੈ ਬਈ ਨਿਆਣੇ ਛੁੱਟੀ ਗਾਹ ਪਾਇਆ ਹੋਇਆ ਨਾ ਵੀ।
ਅੱਜ ਛੁੱਟੀ ਐ, ਐਤਵਾਰ ਹੈ।
ਹਾਂ ਚਲੋ ਵੀ ਚੱਲੀਏ।
ਪੈਸੇ ਲੈ ਲੈ ਆਟੇ ਨੂੰ।
ਹੈਗੇ ਗੂਗਲ ਪੇ ਕਰ ਦੇਣੇ ਮੈਂ।
ਹੈਗੇ? ਚੱਲ ਬਸ ਫਿਰ ਠੀਕ ਹੈ।
ਹੂੰ ਚਲੋ ਬਈ ਹੋ ਗਿਆ ਪਹਿਲੀ ਕਿੱਕ ਤੇ ਸਟਾਰਟ। ਚਲੋ ਜੀ ਆਟਾ ਪਿਆ ਲਿਆਉਂਦਾ। ਕੱਪੜੇ ਦੇਖੋ ਬਈ, ਫੜਿਓ ਆ ਕੇ, ਲੈ ਫੋਨ ਫੜ ਲਓ,
ਉਹ ਬੁਲਟ ਤਾਂ ਨਹੀਂ ਲੱਗ ਜਾਣਾ?
ਲੈ ਕੇ ਆਣਾ ਮੋਟਰ ਪਾ
ਬਸ ਫਿਰ ਆਟਾ ਹੀ ਇਕੱਲਾ ਅੰਦਰ ਕਰ ਦੇ, ਬੁਲਟ ਬਾਹਰੇ ਰਹਿਣ ਦੇ। ਉਤਰੀ ਬਸ।
ਬਾਹਰ ਲਿਖਿਆ ਮੈਂ ਇੱਕ ਬਾਹਰ ਨਾ ਮਾਲਾ
ਕਿੱਥੇ ਰੱਖੂੰਗਾ?
ਇੰਨੇ ਬਾਹਰ ਰੱਖ ਹੁੰਦਾ
ਉੱਥੇ ਅੰਦਰ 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 ਚੱਲ, ਉਹ ਦਲੀ ਪਰ ਕਰ। ਹਾਂ, ਢੋਲੀ ਸੁੱਕ ਜਾਣ ਦੇ, ਮੈਂ ਧੋਤੀ। ਇੱਥੇ ਕਰ ਦੇ ਬਸ, ਫਿਰ ਪਾ ਲੈਂਦੀ ਆ ਮੈਂ।
ਕੱਪੜੇ।
ਚੱਲ ਕੋਈ ਨਾ, ਨਹਾ ਕੇ ਖੋਲਦੀ ਫਿਰ। ਖੇਤ ਖੇਤ 'ਚ ਜਾਇਆ ਨਾ, ਫਿਰ ਆ ਕੇ ਖੋਲਦੀ।
ਚਲ ਮੋਟਰ 'ਤੇ ਜਾ ਕੇ ਆਉਣਾ। ਚਲੋ ਬਈ ਹੁਣ ਚੱਲਦੇ ਮੋਟਰ ਪਰ। ਹਾਂ ਭਾਈ ਮੋਟਰ ਵਗਾਉਣਾ ਆ ਹੈ ਭਾਈ, ਮੋਟਰ ਵਗਾਉਣਾ ਆ।
ਹੂੰ ਪਤਾ ਨਹੀਂ ਬਈ ਕੌਣ।
ਕੌਣ ਹੈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ।
ਹਾਂਜੀ ਹਾਂਜੀ, ਹੋਰ ਠੀਕ?
ਹੋਰ ਹੈ ਝਾੜੂ ਮਾਰਨ ਲੱਗ ਗਏ।
ਹੋਰ ਉਹ ਮੈਂ ਕਿਹਾ ਸਾਫ ਸਫਾਈ ਕਰੀ ਗਿਆ ਮਾੜਾ ਜਿਹਾ।
ਅੱਛਾ
ਮੈਂ ਡੱਕੇ ਨੂੰ ਆਉਂਦਾ ਹੁੰਦਾ ਇੱਧਰ ਨੂੰ, ਡੱਕੇ ਨੂੰ ਆਉਂਦਾ ਹੁੰਦਾ ਨਦੀ ਤੇ।
ਹੈ ਹਾਂ ਹਾਂ ਅੱਛਾ ਅੱਛਾ।
ਡੱਕੇ ਘਰ ਦੇ ਕਹਿੰਦੇ ਹੈ ਨਹੀਂ, ਤੇ ਮੈਂ ਕਿਹਾ ਚੱਲ ਮੈਂ ਲਿਆਉਂਗਾ ਨਾਲੇ। ਮੈਂ ਚੱਲ ਵੀ ਆਇਆ ਤੇ ਇੱਧਰ ਮੈਂ ਇਹ ਗੰਦ ਚ ਦੇਖਦਾ, ਮੈਂ ਤੈਨੂੰ ਤਾਂ ਹੀ ਲਿਆ ਤੂੰ ਕਹਿੰਦਾ ਵੀ। ਮੈਂ ਕਿਹਾ ਚੱਲ।
ਅੰਕਲ ਕੱਲ ਮਿਲ ਕੇ ਕਹਿੰਦੇ ਚਲੋ ਮੋਟਰ 'ਤੇ ਗੇੜਾ ਮਾਰ ਕੇ ਆਵਾਂ, ਆ ਜਿਓ, ਤੁਹਾਡੀ ਮੋਟਰ, ਜਦ ਮਰਜੀ ਗੇੜਾ ਮਾਰੋ, ਜਦ ਮਰਜੀ ਬੈਠੋ।
ਮੈਂ ਠੀਕ ਹੈ ਯਾਰ, ਆਹੀ ਗੱਲ ਆ। ਉਹ ਕੱਪੜੇ ਕੁੱਪੜੇ ਸਾਰੇ ਸੁੱਕਣੇ ਪਾਏ ਹੁਣ ਮੈਂ, ਉਹ ਜਿਹੜੇ ਇੱਥੇ
ਕਿਹੜੇ? ਅੱਛਾ ਉਹ ਪਾ ਤੇ, ਅੱਛਾ ਬੈੱਡ ਵਾਲੇ ਗਿੱਲੇ ਸੀਗੇ। ਹੂੰ ਹੂੰ।
ਉਹ ਸਾਰੇ
ਉਹ ਉੱਥੇ ਭਿੱਜੀ ਜਾਂਦੀ ਤੇ ਉਰੇ ਬਹਿੰਦਾ ਤਾਂ ਹੈ ਨਹੀਂ ਤਾਂ ਕੋਈ ਹੁਣ। ਹੋਰ ਸੁਣਾਓ, ਠੀਕ ਹੈ ਹੁਣ ਮੋਟਰ?
ਠੀਕ ਆ। ਹਾਂ ਹਾਂ ਵਧੀਆ।
ਬਾਈ ਥੋੜੀ ਗੁਡਾਈ ਕਰਨੀ ਹੁਣ।
ਗੜਾਈ ਕਰਦੇ ਆ ਉਹ ਜਿਹੜਾ ਰਾਏ ਰੋਜ਼ ਪੜਦੇ ਤੇ ਕੀ ਕਰਾਉਣਾ ਤਾਂ ਯਾਰ, ਆ ਜਿਹੜਾ ਪੱਕਿਆ ਜਿਹਾ ਸਰੋਂ ਜੀ ਉਹ ਪੜਦੇ ਇਹਦਾ ਕੀ ਆ?
ਕਿਹੜਾ ਪੜਦੀ ਅੱਜ
ਮੈਂ ਕਿਹਾ ਕਿਹੜਾ ਤੇਰੇ ਕਹਾਣੀ ਦਾ ਵੀ ਹੁਣ ਤਾਂ ਇਹ ਇਹ ਪਤਾ ਕਿ ਆਪਾਂ ਨੇ ਸਾਰਾ ਕਾਰੋਬਾਰ ਇਹ ਦੇਖਦਾ ਨਹੀਂ ਅਗਲੇ ਨੂੰ, ਕਿਉਂ ਗੰਦ ਮੰਦ ਆ, ਕਿੰਨਾ ਕੁ ਤੇਲ ਹੋਣਾ ਇਹਦੇ ਨਾਲ, ਕੁਛ ਵੀ ਨਹੀਂ ਹੋਣਾ, ਇਹਨੇ ਸੁੱਕ ਜਾਣਾ।
ਹੈ? ਹੂੰ ਨਾ ਇਹ ਤਾਂ ਉਈਆਂ ਸਾਗ ਲਾਇਆ ਹੋਇਆ ਤਾ, ਇਹ ਤਾਂ ਆਪ ਉੱਗਿਆ ਵਾ ਸਾਰਾ ਪਿਛਲੇ ਪਾਸੇ ਵੀ।
ਕਣਕ ਚ ਨਹੀਂ ਤੇਰੇ ਹੈਗਾ ਇੱਥੇ,
ਸਪਰੇ ਹੋਈ ਆੜੀ,
ਮੈਂ ਦੇਖ ਲਿਆ ਤਾਂ ਮੈਂ ਸਪਰੇਅ ਹੋਈ ਹੋਈ ਹੈ।
ਸਪਰੇ ਕਰਤੀ ਹੋ ਗਈ ਦੀ ਬਹੁਤ ਬਰਾਬਰ ਉੱਠੀ ਦੀ ਕਣਕ ਤੇ,
ਹੂੰ ਹੂੰ ਮੈਂ ਦੇਖ ਕੇ ਗਿਆ ਇੱਕ ਦਿਨ। ਹੂੰ ਹੂੰ ਠੀਕ ਹੈ ਵੈਸੇ ਤੇਰਾ ਕਾਰੋਬਾਰ ਠੀਕ ਹੈ।
ਫਿਰ ਸਪਰੇ ਕਰਤੀ ਦੀ ਅਸੀਂ। ਹੂੰ ਐ ਪੜ ਦਿੰਦੇ ਅੰਕਲ, ਬੇਲੀ ਹੈ ਚੋਰੀ ਹੈ।
ਹਾਂ ਹਾਂ ਉਹ ਵੀ ਮੈਂ ਕਿੱਥੇ ਜਾਣਾ।
ਲੈ ਬਈ ਇਹ ਅੰਕਲ ਵੀ ਮਿਲ ਗਿਆ। ਸਾਰੀ ਸਰੋਂ ਪੜਦੀ ਹੈ ਨਾ ਪਹਿਲਾਂ
ਹਾਂ ਹਾਂ ਫਿਰ ਆਏ ਨਾ ਕਿਆਰੇ ਕੁੜੀ ਸਾਫ ਤਾਂ ਲੱਗਦਾ। ਗੋਭੀ ਕਿਆ ਗੋਭੀ ਐ
ਤੁਸੀਂ ਲਾਈ ਹੈ,
ਲਾਈ ਤਾਂ ਹੈਗੀ ਤੇ ਕੁੜੀ ਤੇ ਬੰਦੇ ਨੇ ਕਾਲ ਰੱਖਿਆ ਹੋਇਆ ਤਾਂ ਜਿਹੜਾ ਹੁਣ ਉਹ ਨਹੀਂ ਕਰਨਾ।
ਹੋਰੇ ਤਰ੍ਹਾਂ ਦੀ ਹੋ ਗਈ ਇਹ।
ਮੈਂ ਛੱਡ ਦੇ, ਮੈਂ ਪੜ੍ਹ ਦੂੰਗਾ, ਕੋਈ ਟੈਨਸ਼ਨ ਨਾ ਕਰ ਮੇਰੇ ਹੁੰਦੇ।
ਹਾਂ ਅੰਕਲ ਦੇ ਹੁੰਦੇ ਹੋਏ ਟੈਨਸ਼ਨ ਫਰੀ। ਆ ਚੱਕ ਪੜਦੇ ਬੀਜ ਤਾਂ ਆਹ ਫੁੱਲਾਂ ਨਾਲ ਤਾਂ ਨਹੀਂ ਕੋਈ ਅਸਰ, ਬੀਜ ਬੂਜ ਗਿਰਦੇ।
ਨਾ ਉਹ ਇਹ ਕਿੱਥੇ ਇਹਦਾ ਰਾਇਆ ਹੋਣਾ ਤਾਂ ਇਹਨਾਂ ਦਾ ਰਾਇਆ ਕਿੰਨਾ ਕੁ ਹੋਣਾ ਤਾਂ ਆਪਣਾ
ਅੱਛਾ ਇੰਨਾ ਤਾਂ ਥੋੜਾ ਹੀ ਹੈ, ਇਹਨਾਂ ਦਾ ਖਿੰਡੇ ਜਾਂਦਾ ਹੁੰਦਾ।
ਨਾ ਹੋਰ ਆਪਣੇ ਖੇਤ ਚ ਪਰ ਥੋੜੋ ਖੰਡਿਆ, ਦੇਖਣ ਥੋੜਾ ਖੰਡਿਆ ਦਾ।
ਹਾਂ ਉਹ ਤਾਂ ਹੀ ਦੁਬਾਰਾ ਹੋ ਗਿਆ ਸਾਰਾ।
ਹੋਰ
ਵਿੱਚ ਦੇ ਵੀ ਪੱਟੇ ਦੀ ਮੂਲੀਆਂ ਪੱਟ ਦੇਣੀ ਸਾਰੀ।
ਸਾਫ ਸਫਾਈ ਆ ਯਾਰ, ਚੰਗਾ ਲੱਗਦਾ
ਹਾਂਜੀ ਆਇਸ਼ਾ ਬੱਲੇ ਬੱਲੇ ਜੜ ਦਿਖਾਇਓ ਇਹਦੀ।
ਜਿਹੜਾ ਤਾਂ ਬਹੁਤ ਨਹੀਂ ਹੈ ਨਾ।
ਨਾ ਮੁੰਡੇ ਮੈਂ ਹੀ ਪੱਟ ਕੇ ਗਿਆ ਉੱਥੇ ਸਿੱਟੀ ਜਾਂਦੀ ਆ ਮੈਂ।
ਹਾਂ ਮੈਂ ਉਹ ਇੱਕ ਛੱਡੀਆਂ ਹੁਣ।
ਹਾਂ ਮੈਂ ਇਹਦੇ ਪਾਲਕ ਦੇ ਆਲੇ ਦੁਆਲੇ ਤੇ ਪੱਟ ਗਿਆ ਤਾਂ ਪਾਲਕ ਨਹੀਂ ਉੱਡਦੀ ਹੈਗੀ ਤੀ ਇਹਦੇ ਨਾਲ।
ਠੀਕ ਧੁੱਪਾਂ ਨਹੀਂ ਨਾ ਪੈਂਦੀ ਪੂਰੇ ਨੂੰ ਦੱਬ ਲਈ ਪਾਲਕ ਤੇਰੀ,
ਹੂੰ ਕਿਨੇ
ਪੂਰਾ ਜਿਹੜਾ ਪੂਰਾ ਪੈਂਦਾ
ਹਾਂ ਤਾਂ ਵੀ ਹੋ ਗਈ ਸੋਹਣੀ, ਹੁਣ ਹੋ ਜਾਣੀ, ਹੁਣ ਹੁਣ ਧੁੱਪ ਨਿਕਲੇ ਆਉਣੀ।
ਚਲੋ ਠੀਕ ਆ।
ਵਿੱਚ ਵਿੱਚ ਵੀ ਪੜਦੀ ਹੈ ਨਾ
ਇਹ ਰੱਖ ਲੈ ਮੜ ਸਾਗ ਹੈ ਇਹ ਚਾਰੇ
ਇਹ। ਇਹ ਚੱਲ ਇਹ ਰਹਿਣ ਦਿੰਦੇ ਫਿਰ।
ਹਾਂ ਤੋੜ ਲੈਣਾ ਆਪਾਂ ਨੇ।
ਸਾਗ ਤਾਂ ਬਣਾਇਆ ਵਾ ਸੀ ਬਈ ਹੁਣ।
ਅੱਛਾ
ਹੂੰ ਤੁਸੀਂ ਤੋੜਨਾ ਤੋੜ ਲਓ
ਆਪਣੇ ਆਪ ਨੂੰ ਤੋੜ ਲੈਣਾ ਤੋੜ ਕੇ
ਹੈ। ਲੈ ਬਈ ਸਾਗ ਮਿਲ ਗਿਆ ਅੰਕਲ ਨੂੰ।
ਇੱਕ ਕੰਮ ਦੋ ਕਾਜ
ਹਾਂਜੀ ਇਹ ਵੀ ਪੱਟੇ ਦੀ ਸਾਈਡ ਵਾਲੀ।
ਸਾਰਾ ਪੜ ਦੇਣਾ ਤੂੰ ਦੇਖ ਲਓ ਤਾਂ ਤਾਂ ਪਤਾ ਲੱਗੇ ਬਈ ਹਾਂ ਵੀ ਹੈਗਾ ਅਗਲੇ ਵਾਲੀ ਮੋਟਰ ਹੈਗੀ ਆ।
ਆ ਕੀ ਹੋ ਗਿਆ? ਅੱਛਾ ਆਹੀ ਗਿਰੀ ਵੀ ਹੈ, ਮੈਂ ਕੁਛ ਹੋ ਗਿਆ ਵਾ। ਗਿਰ ਕੇ ਖੜੀ ਹੋ ਗਈ ਥੱਲੇ ਤੇ। ਲੈ ਬਈ ਬੱਲੇ ਬੱਲੇ ਕਿੰਨੀ ਪਾਰ ਗਈ।
ਲੈ ਬਈ ਹੁਣ ਹੋ ਗਈ ਜਗ੍ਹਾ ਖਾਲੀ।
ਸਮੈਸ਼ਿੰਗ ਬਹੁਤ ਦੂਰ ਤੱਕ ਚੱਲਦੀ ਤੇ ਵੀਡੀਓ ਦੀ ਸਮੈਸ਼ਿੰਗ ਬਹੁਤ ਦੂਰ ਤੱਕ ਚੱਲਦੀ।
ਹਾਂਜੀ। ਅੱਛਾ, ਕਿੱਥੇ ਤੱਕ ਤਾਂ ਦੇਖੀ ਹੈ?
ਮੈਂ ਦੇਖ ਕੇ ਆਇਆ,
ਅੱਛਾ, ਇਹ ਟੂਰਨਾਮੈਂਟ ਪਤਾ ਨਹੀਂ ਅੱਜ ਕਿੱਥੇ ਚੱਲਦਾ।
ਪਤਾ ਨਹੀਂ ਇੱਧਰ ਹੈ ਕਿਤੇ।
ਆਹ ਦੇਖੋ।
ਮੈਨੂੰ ਕਮਲ ਕਹਿੰਦੀ ਅੰਕਲ ਤੂੰ ਵੀਡੀਓ ਤੇ ਵੀ ਆਉਂਦਾ।
ਅੱਛਾ
ਉਹ ਬਲਾਚੌਰ ਕਿੰਨੀ ਨੇ ਫਾਰਮ ਨਹੀਂ ਨਾ ਉੱਥੇ
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਉੱਥੇ ਗਿਆ।
ਅੱਜ ਫੇਰ ਆਉਂਗਾ, ਅੱਜ ਫੇਰ ਆਉਂਗਾ।
ਮੈਂ ਕਿਹਾ ਅੱਜ ਆ ਮੈਂ ਕਿਹਾ ਅੱਜ ਵੀਡੀਓ ਤੇ ਮੈਂ ਉਹਦਾ ਧਿਆਨ ਰੱਖਿਆ ਹੋਇਆ ਤੂੰ ਬੜੇ ਠੀਕ ਆ।
ਹੂੰ, ਅੱਛਾ।
ਉੱਥੇ ਵੀ ਹੈ ਤਾਂ ਠੀਕ ਹੈ ਜਾਣੇ
ਲੈ ਬਈ ਅੰਕਲ ਅੱਜ ਫੁੱਲ ਆਉਣ ਲੱਗ ਗਏ।
ਡੰਗਰ।
ਆ ਦੇਖੋ ਬਈ ਅੰਕਲ, ਹੈ ਪਤਾ ਨਹੀਂ ਕਾਹਦਾ ਬੂਟਾ ਇਹ। ਇਹ
ਇਹ ਪਤਾ ਨਹੀਂ ਯਾਰ ਕਾਹਦਾ ਹੋਰੇ ਤਰ੍ਹਾਂ ਦਾ ਹੈ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਮੈਂ ਕਿਤੇ ਆੜੂ ਊੜੂ ਲੱਗਦੇ ਆ ਇਹਨੂੰ।
ਆੜੂ ਨੂੰ ਆੜੂ ਨਾਲ ਪੁੱਤਰ
ਬਈ ਬੂਟਾ ਦੱਸਿਓ ਕਿਹੜਾ ਇਹ, ਫੁੱਲ ਦਿਖਾਵਾਂ ਤੁਹਾਨੂੰ ਕਿਹੜਾ ਲੱਗਦਾ। ਆਹ ਦੇਖੋ, ਚੱਕੋ ਵੀ ਫੋਕਸ। ਆਹ ਦੇਖੋ, ਆਹ ਫੁੱਲ ਲੱਗਿਆ ਹੋਇਆ ਇਹਨੂੰ। ਚੱਕ ਲੈ ਫੋਕਸ। ਆਹ ਦੇਖੋ, ਆਹ ਫੇਰ ਛੱਡ ਦਿੰਦਾ। ਹਰਾ ਭਰਿਆ ਹੋ ਜਾਂਦਾ ਇਹ। ਹੁਣ ਦੇਖ ਲਓ ਪੰਦਰਾਂ ਕੁ ਦਿਨ ਤੱਕ ਹੋਰ ਐ ਨਾ ਭਰ ਜਾਣਾ ਇਹਨੇ। ਪਰ ਕੰਡੇ ਲੱਗੇ ਹੋਏ ਇਹਨੂੰ। ਆ
ਬੰਦੇ ਦੇਖਦੇ ਵੀ ਉਹ ਗੁੱਜਰ ਭਾਈ ਫਿਰਦਾ ਇੱਧਰ ਮੈਂ ਗਏ
ਹੈ ਕੌਣ, ਕਿਹੜੇ ਬੰਦੇ ਦੇ?
ਬੰਦੇ ਪਿੰਡ ਦੇ ਹੀ ਵੀ ਉਹਦੇ ਹੈ ਮੈਂ ਕਿਹਾ ਮੇਰੀ ਉਹ ਮੋਟਰ ਉਹ ਕਿਹੜੇ ਤੇ ਚੱਕਣਾ ਉਹਦਾ।
ਅੱਛਾ ਹਾਂ। ਲੈ ਬਾਈ ਤੁਹਾਡੇ ਥਰੜੇ ਖੇਤ ਵੀ ਬੱਲ ਨਿਕਲਣ ਲੱਗ ਗਈ।
ਹਾਂ ਪੱਕਾ, ਹਾਂ ਬੱਲਾਂ ਬਹੁਤ ਆ,
ਹਾਂ, ਕਣਕ ਸੋਹਣੀ ਹੋ ਗਈ ਨਾ ਅੰਕਲ ਆਪਣੀ।
ਬਹੁਤ ਬਹੁਤ ਵਧੀਆ ਬਾਈ।
ਰੇਹ ਪਾ ਦਵਾਂ ਰਹਿਣ ਦਾ?
ਪਰ ਇਹ ਯਾਰ ਹੁਣ ਤਾਂ ਵੈਸੇ ਮੈਂ ਕਿ ਠੀਕ ਹੈ ਨਹੀਂ ਰੇਤ ਲੋੜੇ ਨਹੀਂ ਹੋਰ ਰਹਿਣ ਦਿੱਤੀ ਫਿਰ ਫਿਰ ਫੁੱਲ ਜਾਣੀ ਨੇ, ਫੁੱਲ ਜੂਗੀ।
ਰਹਿਣੇ ਦਾ ਮੈਂ ਹੈ ਨਾ ਹੈ। ਮੈਂ ਸੋਚ ਰਿਹਾ ਕਿ ਗੱਬੇ ਗੱਬੇ ਪਾ ਦਾਂ
ਜਿੱਥੇ ਇਹਨਾਂ ਦੇ ਤੈਨੂੰ ਉਹ ਤਾਂ ਲਿਖਦੀ ਆ ਵੀ ਨੀਵੀਂ ਆ, ਉਹ ਤੱਗੀਆਂ 'ਚ ਗੇਰ ਦਾਂਗੇ,
ਹੈ। ਉਹ ਤੱਗੇ ਮੈਂ ਤਾਂ ਆਪ ਸੋਚ ਰਿਹਾ
ਤੱਗੀਆਂ 'ਚ ਗੇਰ ਦਾਂਗੇ ਨਾ, ਕੋਈ ਗੱਲ ਨਹੀਂ, ਇੱਕ ਥੈਲੀ ਨੂੰ ਸਹੀ।
ਇੱਕ ਥੈਲਾ ਹੀ ਆ। ਹਾਂ, ਇੱਕ ਥੈਲਾ ਗੇਰ ਦਿੰਦਾ ਉਦਾਂ। ਚਲ ਬਾਈ। ਲੈ ਵੀ ਅੱਜ ਮੋਟਰ ਪਰੇ ਬੈਠਾਂਗੇ। ਬਹੁਤ ਸੋਹਣੀ ਧੁੱਪ ਖਿਲ ਰਹੀ ਹੈ ਅੱਜ, ਦੇਖੋ ਜੀ। ਮਿੱਟੀ ਮਿੱਟੀ ਧੁੱਪ, ਥੋੜੀ ਥੋੜੀ ਹਵਾ ਚੱਲਣ ਲੱਗ ਗਈ। ਅੱਧਾ ਹਵਾ ਠੀਕ ਹੈ, ਕੱਲ ਥੋੜੀ ਜ਼ਿਆਦਾ ਤੇਜ਼ ਹਵਾ ਚੱਲਦੀ ਸੀ, ਹੋਰ ਚੀਜ਼ ਠੰਡ ਲਾਉਂਦੀ ਸੀ।
ਹਾਂ ਬੈਠ ਨਹੀਂ ਹੋਇਆ, ਉਹ ਬੈਠ ਨਹੀਂ ਕਰਦਾ ਹੱਥ ਮੋਟਰ ਤੇ।
ਬਹਿ ਧੁੱਪ 'ਚ ਬਹਿ ਨਹੀਂ ਹੁੰਦਾ ਤਾਂ।
ਹਵਾ ਧੁੱਪਾ ਧੁੱਪਾ ਤਾਂ ਗਰਮੀ ਆ, ਮੈਂ ਦੋ ਗੇੜੇ ਨਦੀ ਤੇ ਲਾਏ ਨੇ ਬੱਚਿਆਂ ਦੇ ਕੰਮ।
ਹੈ ਹੈ ਤਾਂ ਗਰਮੀ ਤੀ, ਪਰ ਜੇ ਹਵਾ ਚੱਲਦੀ ਤਾਂ ਉਹ ਠੰਡ ਲਾਉਂਦੀ ਸੀ। ਖੋਲਾ ਜਿੰਦਾ ਜਾਨੂ ਮੈਂ। ਲੈ ਬਈ ਉਰੇ ਹੁਣ ਕੁਰਸੀਆਂ ਢਾ ਕੇ ਬਹਿਣਾ, ਸੇਕੀਏ ਧੁੱਪ। ਤੇ ਇੱਧਰ ਨੂੰ ਵਿਊ ਬੜਾ ਸੋਹਣਾ ਲੱਗਦਾ ਬਈ। ਇੱਧਰ ਨੂੰ ਸਾਹਮਣੇ ਖੇਤ ਆਪਣੇ, ਇੱਧਰ ਨੂੰ ਹਰਿਆ ਭਰਿਆ। ਸ਼ਾਮ ਨੂੰ ਬਹੁਤ ਸੋਹਣਾ ਆ ਜਾਂਦਾ। ਇੱਧਰ ਨੂੰ ਸੂਰਜ ਉੱਥੇ ਚੱਲ ਜਾਂਦਾ, ਸੰਤਰੀ ਹੋ ਜਾਂਦਾ ਸਾਰੇ ਪਾਸੇ ਇੱਧਰ, ਸੰਤਰੀ ਸੰਤਰੀ, ਬੜਾ ਸੋਹਣਾ ਲੱਗਦਾ ਵਾ ਸ਼ਾਮ ਨੂੰ। ਇਸ ਟਾਈਮ ਵੀ ਬਹੁਤ ਸੋਹਣਾ ਲੱਗਦਾ। ਦੇਖੋ ਕਿੰਨੀ ਸੋਹਣੀ ਹਰਿਆਈ, ਗ੍ਰੀਨਰੀ। ਲੋ ਜੀ, ਸਾਰਾ ਹੋ ਗਿਆ। ਅੰਕਲ ਕਹਿੰਦੇ ਬਾਹਰੇ ਕੱਢ ਕੇ ਰੱਖ ਦੇਣਾ, ਕੋਈ ਕੱਖਾਂ ਨਾਲ ਲੈ ਜੂਗਾ ਇਹਨੇ।
ਉਹ ਘਰ ਮੈਂ ਕਹਿੰਦਾ ਬਾਈ ਨੂੰ ਘਰ ਨੂੰ ਕਹਿੰਦਾ
ਹੈਂ ਹਾਂ, ਐ ਨਾ ਉਰੇ ਪਏ ਖਰਾਬ ਹੀ ਹੋਣੇ ਆ।
ਨਾ ਨਾ, ਮੈਂ ਡੱਕੇ ਡੱਕੇ ਸਾਈਡ ਨੂੰ ਜਾਣਾ ਜੀ ਘਰ ਨੂੰ।
ਬਸ ਠੀਕ ਆ।
ਜੇ ਮੈਂ ਉਹਨੂੰ ਕਹਿ ਦੇਣਾ ਉਹ ਸਾਈਕਲ ਤੋਂ ਮੋਟਰਸਾਈਕਲ ਤੇ ਲੈ ਜੂਗਾ ਮੁੰਡਾ।
ਹੂੰ ਜਦੋਂ ਤੱਕ ਆਪਾਂ ਕਰੀਏ ਗੁਡਾਈ ਨਾ, ਉਹ ਕਿਆਰੀ ਖਾਲੀ ਇਹਨੂੰ ਪੱਧਰਾ ਜਿਹਾ ਕਰਦੀ ਆ। ਚਲੋ ਅੰਕਲ ਜੀ ਨੇ ਉਹ ਕਰ ਦੇਣੇ ਲੋਟ। ਨਾ ਬਈ ਹੁਣ ਕਰੀਏ ਨਾ ਲੋਟ ਸਾਰੇ ਨੂੰ। ਆਹ ਦੇਖੋ ਬਈ ਕਿੱਡਾ ਕੰਚ ਨਿਕਲਿਆ ਅੰਕਲ, ਦੇਖ ਕਿੱਦਾਂ ਆ ਗਿਆ ਹਨਾ ਉਰੇ।
ਗੇਰਿਆ ਹੋਇਆ ਕਿਸੇ ਨੇ।
ਦੱਸ,
ਇੱਕ ਇਹ ਐਡਾ ਮੋਟਾ
ਮੈਂ ਤਾਂ ਉਹੀ ਦੇਖ ਕੇ ਹੈਰਾਨ।
ਹਾਂ, ਇਹ ਕਿੱਥੋਂ ਆ ਗਿਆ ਐਡਾ ਮੋਟਾ ਵਿੱਚ? ਹੈਂ,
ਹੂੰ ਜਿਹੜਾ ਹਥਿਆਰ ਹੈ
ਐਡੇ ਤਾਂ ਫਿਰ ਬੋਤਲ ਦਾ ਨਹੀਂ ਹੈਗਾ, ਕਿਸੇ ਨੇ ਹਥਿਆਰ ਜਿੱਤੇ ਬਣਾ ਕੇ ਸੱਟਿਆ ਹੋਇਆ ਹੁੰਦਾ।
ਹੈ ਹਥਿਆਰ ਵਰਗਾ ਹੈ ਇਹ ਗਾਣਾ, ਹੈ ਨਾ?
ਦੇਖਤਾ ਸੀ ਜਿੱਦਾਂ ਨਾ ਉਹ ਖੋਪੜੀ ਹੁੰਦੀ ਆ ਫੌਜੀਆਂ ਕੋਲ।
ਹੂੰ ਕਿੱਡਾ ਮੋਟਾ ਦੇਖੋ ਬਈ, ਜਿਹੜਾ ਪੱਥਰੇ ਹੁੰਦਾ ਹੈ ਕੰਚ, ਆਰ ਪਾਰ ਦਿਖਦਾ ਇਹਦੇ। ਉਹ ਦੇਖੋ, ਲੈ ਅੰਕਲ ਦੇ ਗਾਣੇ ਲੱਗ ਗਏ। ਕਿਹੜਾ ਗਾਣਾ ਅੰਕਲ ਹੈ? ਅੰਕਲ ਸੁਣਦਾ ਹਰ ਕੋ।
ਓਏ ਹੋਏ, ਉਹ ਵੀ ਪਛਾਣੀ ਮੰਗਣਾ
ਕਿਹੜਾ ਗਾਣਾ ਅੰਕਲ ਹੈ?
ਖੜ ਕੇ ਗਾਉਂਦੇ ਗਾਉਂਦਾ ਨਾ ਕਿਤੇ ਆ ਫਿਰ ਨਜ਼ਰ ਆ ਜਾਂਦੇ, ਫਿਰ ਉਹ ਹੋ ਜਾਂਦਾ ਤਬੀਤਾਂ ਹੋ ਜਾਂਦੀਆਂ ਵਿਚਾਰੀ।
ਹੈ ਨਾ, ਮੈਨੂੰ ਤਾਂ ਦੱਸੋ ਕਿਹੜਾ ਗਾਣਾ
ਇਹ ਗਾਣਾ ਉਹਦਾ ਆਇਆ ਕਿਹੜੀ ਹੈ ਗਾਉਣੇ ਵਾਲੀ,
ਹੈ?
ਉਹ ਨਹੀਂ ਕਿਆ ਕਹਿੰਦੇ ਅਮਰਜੋਤ ਦਾ ਨਾ ਉਹਦਾ।
ਅੱਛਾ,
ਹਾਂ, ਕਿਆ
ਚਲੋ ਮੈਂ ਵੀ ਆਪਾਂ ਆਪਣਾ ਕੰਮ ਕਰੀਏ, ਸਿਰੇ ਤੱਕ ਕਰਦੀ ਇਹਨੂੰ ਸਾਰਾ। ਲੋ ਬਾਈ, ਸਾਰੀ ਗੁਡਾਈ ਕਰਤੀ ਇੱਧਰਲੀ ਸਾਈਡ। ਅੰਕਲ ਨੇ ਕਹੀ ਨਾ ਕਰਤੀ, ਮੈਂ ਤੰਗੜੀ ਮਾਰਤੀ ਉੱਪਰ, ਐਨ ਪੱਧਰਾ ਹੋ ਗਿਆ। ਵਧੀਆ ਲੱਗਦਾ ਸਾਰਾ ਸਾਫ਼ ਕਰਿਆ ਵਾ, ਹੈ ਨਾ ਅੰਕਲ? ਹੁਣ ਵਧੀਆ ਲੱਗਦਾ ਸਾਫ਼ ਕਰਿਆ ਵਾ।
ਹੋਰ ਯਾਰ
ਇਹ ਕੰਚ ਤੇ ਹੈਰਾਨ ਆ, ਇਹ ਕਿੱਦਾਂ ਆ ਗਿਆ ਉਰੇ?
ਕੀ ਫਿਰ ਹੁਣ ਕਿਤੇ ਜਾਂ ਟਰੇਲੀ ਟੂਲੀ ਜਾ ਗਿਆ
ਇਹ ਕਿਸੇ ਨੇ ਗੇਰ ਤੇ ਹੋਣਾ ਵੀ ਜਾਣ ਬੁੱਝ ਕੇ। ਹਾਂ ਹਾਂ, ਇਹ ਵੀ ਹੋ ਸਕਦਾ
ਉੱਪਰ ਆਉਂਦੇ ਆ ਨਾ ਪਰਸੋਂ ਜੇ ਹੂੰ
ਹੈ ਨਾ। ਉਹਨੇ ਜਿਹੜਾ ਪਹਿਲਾਂ ਮੈਂ ਬਈਆ ਲਾਇਆ ਤਾਂ ਉਹਨੇ ਡੂੰਗੀ ਗੁਡਾਈ ਉਹ ਕਰਤੀ ਤੀ।
ਤੇ ਰਾਤ ਇਹਨਾਂ ਨੇ ਗੜਾਈ ਦੇ
ਹਾਂ, ਉਹ 'ਚ ਹੁਣ ਮੈਂ ਇਹਦੇ ਪੰਜਾ ਮਾਰਿਆ, ਪੰਜੇ ਨਾਲ ਇਕੱਠਾ ਹੋ ਗਿਆ ਹੋਣਾ ਇਹ। ਚੱਲ ਸਾਈਡ ਰੱਖ ਦੇਣਾ ਆਪਾਂ ਨੇ ਤਾਂ। ਮੈਂ ਵੀ ਦੋ ਕਹਿ ਰਹੇ ਨੇ ਕਿ ਆਪਾਂ ਮਾਰੀ ਝੱਟ, ਹੋਰ ਉਹ ਗੱਡਾ ਢੇਰ ਲੱਗ ਗਿਆ। ਅੰਕਲ ਕਹਿੰਦਾ ਸਾਰਾ ਚੱਕ ਲੈਣਾ ਉਹ।
ਲੈ ਜਾਣਾ ਕਰ ਦੇਣਾ ਪਤਾ ਨਹੀਂ ਭਾਬੀ ਨੂੰ ਅੱਖਾਂ ਪੈ ਗਈ ਯਾਰ, ਉਹਦੇ ਖਰਾਬ ਹੋ ਗਈ।
ਹਾਂ, ਲੋ ਬਈ ਆਪਾਂ ਚੱਲੀਏ ਘਰ ਨੂੰ। ਅੰਕਲ ਕਹਿੰਦਾ ਹਲੇ ਮੈਂ ਉਰੀ ਆਇਆ, ਕਹਿੰਦਾ ਲੱਕੜੀਆਂ ਲੈ ਕੇ ਜਾਣੀਆਂ। ਮੈਂ ਚਲੋ ਠੀਕ ਆ, ਤਾਂ ਆਪਾਂ ਚੱਲੀਏ ਘਰ ਨੂੰ ਹੁਣ। ਚੰਗਾ ਜੀ, ਮਿਲਦੇ ਸ਼ਾਮ ਨੂੰ। ਓਕੇ ਜੀ। ਅੰਕਲ ਕਹਿੰਦਾ ਅੱਜ ਮੈਂ ਉਰੀ ਰਹਿਣਾ, ਮੈਂ ਚਾਬੀ ਦੇ ਜੀ। ਮੈਂ ਠੀਕ ਆ ਜੀ, ਕਹਿੰਦਾ ਨਾਲ ਮੈਂ ਕੰਮ ਕੁਮ ਕਰ ਲੂੰਗਾ ਉਰੇ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਪਹੁੰਚ ਗਏ ਮੋਟਰ ਪਰ। ਅੰਕਲ ਮੌਸਮ ਕਿਹੋ ਜਿਹਾ ਹੁਣ?
ਬਹੁਤ ਵਧੀਆ ਜੀ।
ਹਾਂ, ਖਿਲਰ ਮੈਂ ਨਾ ਧੁੱਪ ਬਹੁਤ ਸੋਹਣੀ ਤੀ ਅੱਜ।
ਐ ਹਾਂ, ਅੱਜ ਅੱਜ ਕੱਪੜੇ ਕੋਟੀਆਂ ਖਲਾਤੀਆਂ, ਬਗੈਰ ਸਵੈਟਰਾਂ ਤੇ ਕੰਮ ਕਰਿਆ ਅੱਜ ਮੈਂ।
ਹਾਂ, ਅੱਛਾ।
ਹੋਰ।
ਅੰਕਲ ਨੇ ਬਿਨਾਂ ਕਹੇ ਤਾਂ ਬਈ ਮੇਰੇ ਗਏ ਤੋਂ ਬਾਅਦ ਵੀ ਪਿੱਛੇ ਕੰਮ ਕਰਤਾ ਸਾਰਾ। ਗੁੱਡ ਗੁਡਾਈ ਕਰਤੀ ਹੈ ਅੰਕਲ
ਹਾਂਜੀ ਹਾਂਜੀ।
ਮੈਂ ਵੀ ਇੱਧਰ ਵੀ ਕਰਤੀ। ਤੇ ਹੁਣ ਦੋ ਤਿੰਨ ਦਿਨ ਤੱਕ ਸਬਜ਼ੀ ਲਿਆ ਕੇ ਲਾਵਾਂਗੇ। ਹਾਏ ਹਾਂ, ਫੁੱਲ ਨਿਕਲਣ ਲੱਗ ਗਿਆ ਯਾਰ।
ਆ ਦੇਖੋ ਜੀ, ਲੱਗ ਗਿਆ ਫੁੱਲ ਨਿਕਲਣ। ਇਹੀ ਤੇ ਗੱਲ ਆ ਫਿਰ, ਗੌਰ ਆ ਨਾ।
ਹੂੰ, ਨਾਲੇ ਬੂਟਾ ਸੁੱਕਿਆ ਵਾ ਦਾ ਇਹ।
ਚਲੋ ਇਹ ਤਾਂ ਫਿਰ ਏਦਾਂ ਹੀ ਹੈ ਨਾ ਜਦ।
ਮੈਂ ਕਹਿੰਦਾ ਉਹਦੇ ਨਾਲ ਦਾ ਹੀ ਬੂਟਾ ਇਹ ਜਿਹੜਾ ਉੱਧਰ ਹੈ।
ਕਿੱਧਰ?
ਇਹ
ਨਾ ਨਾ, ਇਹ ਹੋਰ ਆ ਬੂਟਾ।
ਇਹ ਕਾਹਦਾ?
ਇਹ ਉਹ ਦੇਖਾਂਗੇ ਨਾ ਹੁਣ ਹੌਲੀ ਹੌਲੀ ਵੀ ਇਹਦੀ ਨੌਲੇਜ ਕਰਾਂਗੇ ਨਾ, ਨੌਲੇਜ ਕਰੂੰਗੇ ਨਾ।
ਹਾਂ, ਲੈ ਵੀ ਇੱਧਰ ਸਾਰਾ ਨਵੇੜ ਗਏ ਹੈ। ਉਰੇ ਤੱਕ ਤਾਂ ਮੈਂ ਕਰਵਾ ਗਿਆ ਸੀਗਾ।
ਹੂੰ, ਬਣ ਗਈ ਗੱਲ।
ਦੇਖਣੇ ਤਾਂ ਰੂਹ ਤਾਂ ਖੁਸ਼ ਹੁੰਦੀ ਆ ਜਿਹੜੇ ਆਉਂਦਾ ਜੀ।
ਹੈਂ ਹਾਂ, ਇੱਧਰ ਆਪਾਂ ਸਾਰੇ ਭਿੰਡੀ ਭਿੰਡੀ ਲਾ ਦੇਣੀ ਇੱਧਰ।
ਤੇ ਲੱਗੀ। ਠੀਕ ਹੈ ਜੀ।
ਇੱਧਰ ਭਿੰਡੀ ਭਿੰਡੀ ਆ, ਦੋ ਦੋ ਤਿੰਨ ਕਿਆਰੇ ਭਿੰਡੀਆਂ ਕਰਾਂਗੇ, ਤੇ ਭਿੰਡੀ ਹਲੇ ਲੇਟ ਲੱਗੂਗੀ ਥੋੜੀ ਜਿਹੀ ਹੈ ਨਾ।
ਹਾਂ, ਲੇਟ ਲੱਗਣੀ।
ਬਾਕੀ ਬੇਲਾ ਬੁੱਲਾ ਤਾਂ ਆਪਾਂ ਸਾਈਡਾਂ ਪਰੇ ਲਾ ਦੇਣੇ ਆ।
ਮਿਰਚਾਂ ਮੁਰਚਾਂ ਲਾ ਦਿੰਦੇ ਆ।
ਬੇਲਾ ਐਨ ਟਿਕਾ ਕੇ ਲਾਉਣੀ ਹੈ ਜਿੱਥੇ ਬੇਲ ਆਪਾਂ ਨੂੰ ਪਤਾ ਲੱਗੇ ਕਿਹੜੀ ਬੇਲ ਕਿਹਦੀ ਹੈ। ਪਿਛਲੇ ਵਾਰ ਕਸਮਾਣਾ,
ਪਤਾ ਕੀ ਕਰੂੰਗੇ ਆਪਾਂ, ਤਾਰ ਵਾਲੀ ਸਾਈਡ ਤੇ ਲਾਵਾਂਗੇ, ਜਿੱਦਾਂ ਕੌਰਨ ਤੇ ਕੌਰਨ ਤੇ।
ਹਾਂ ਕਸਮਾਨ ਪਿਛਲੀ ਵਾਰ ਕਸਮਾਣਾ ਜਿਹਾ ਪੈ ਗਿਆ ਤਾ।
ਪਤਾ ਕੀ ਆ, ਇਹ ਤੇ ਡੈਡੀ ਨੇ ਕਰਾ ਸਹੀ ਸੀ ਕੰਮ ਪਹਿਲਾਂ ਵੀ ਆਪਾਂ ਇਹਦੇ ਕੌਰਨ ਤੇ ਲਾਉਣੇ ਤਾਰ ਦੇ ਨਾਲੇ ਨਾਲ, ਜਿਹੜੀ ਤਾਰ ਪਰੇ ਚੜੀ ਜਾਣ ਕਰੇਲਿਆਂ ਦੀ ਵੀ, ਘੀਆ ਦੀ ਵੀ, ਕੱਦ- ਉਹਦੀ ਕੱਦੂ ਕਾਦੂ ਦੀ।
ਹਾਂ, ਨਾਲੇ ਨਾਲ ਘੁੰਮੇ ਜਿਹੜੇ ਉੱਥੇ ਹੀ ਉਹ। ਹਾਂ ਹੂੰ ਹੂੰ, ਕਿਉਂਕਿ ਹੁਣ ਇਹ ਵੀ ਬਸ ਮਹੀਨਾ ਕੇ ਵੀ ਪੱਟ ਹੋ ਜਾਣੀ ਆ।
ਬਾ ਇਹਦਾ ਗਿਆ ਜੀ,
ਹਾਂ, ਇੱਕ ਇੱਕ ਵਾਰ ਹੋਰ ਆ ਬਸ, ਪਾਲਕ ਖਤਮ ਆ ਫੇਰ ਤਾਂ। ਮੂਲੀਆਂ ਵੀ ਬਸ ਆਖਰੀ ਵਾਰ ਇੱਕ
ਬਾ ਤਾਂ ਪੱਕਣ ਲੱਗ ਜਾਏ, ਫਿਰ ਉਹ ਲੱਗਣੇ ਆ ਨਾ ਇਹਨੇ ਮੂੰਗਰੇ ਲੱਗਦੇ ਹੁੰਦੇ ਲੰਬੇ ਲੰਬੇ।
ਹੈ। ਮੂਲੀਆਂ ਨੂੰ ਰੱਖ ਲਈ ਮੂੰਗਰੇ,
ਹਾਂ ਹੋਰ। ਨਾ ਨਾ, ਮੂੰਗਰੇ ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ।
ਪਰੈਣ ਦੀ ਪੱਟਣੇ ਮੂਲੀਆਂ।
ਨਾ ਨਾ, ਮੂਲੀਆਂ ਨਹੀਂ ਪੱਟਣੀਆਂ, ਮੂਲੀਆਂ ਨੂੰ ਤਾਂ ਮੂੰਗਰੇ ਲੱਗਣੇ ਹੁੰਦੇ ਤਾਂ ਮੂੰਗਰਨਾ ਇਹਨੇ।
ਹਾਂ ਹੂੰ,
ਦੇਖੀ ਤਾਂ ਸਹੀ ਮੂੰਗਰੇ ਕਹੇ ਜਿਹੇ ਬਣਦੇ।
ਠੀਕ ਹੈ। ਆਪਣਾ ਅਮਰੂਦ ਇਹ ਉੱਥੇ ਹੀ ਖੜਿਆ, ਉੱਥੇ ਹੀ ਇਹ।
ਇਹ ਬੂਟਾ ਬਹੁਤ ਵਧੀਆ, ਇਹਦੀ ਦੇਖ ਲੈ ਚੌਵੀ ਘੰਟੇ ਹਰਿਆ ਦਾ ਹਰਾ,
ਹੂੰ, ਨਾ ਪੱਤੇ ਸੰਘਣੇ ਨਾਲੇ।
ਪੱਤੇ ਐਨ ਸੰਘਣੇ। ਇਹ ਬੂਟੇ ਦਾ ਪਤਾ ਨਹੀਂ ਲੱਗਦਾ ਵੀ ਕਿਆ ਚੀਜ਼ ਹੈ ਕਿਆ ਨਹੀਂ।
ਹੂੰ, ਹੈ ਕਰਦੇ ਆ ਛੋਟਾ ਜਿਹਾ ਹੀ ਇਹਦਾ, ਵੱਧਦਾ ਨਹੀਂ ਹੈਗਾ ਇਹ। ਮੈਂ ਕਹਿੰਦਾ ਹੁਣ ਕੇ ਲਾਇਆ ਦਾ ਨਾ ਸਾਲ ਕੁ ਕਿ ਇਹਨਾਂ ਦੂਏ ਬੂਟਿਆਂ ਦੇ ਨਾਲ ਹੀ ਤਾਂ ਸ਼ਾਇਦ ਇਹ
ਨਹੀਂ ਨਹੀਂ, ਇਹ ਦੂਏ ਬੂਟਿਆਂ ਦੇ ਬਾਅਦ ਚ ਲਾਇਆ, ਪਟਾਇਆ ਤਾਂ ਇਹ ਤਾਂ ਹੀ ਕਬਨ ਤੈਂ ਪਟਾਇਆ, ਕਬਨ ਤੇਰੇ ਡੈਡੀ ਨੇ ਉਰੇ ਲਵਾਇਆ ਤਾ।
ਇਹ ਬਾਅਦ ਚੋਂ ਲੱਗਿਆ ਇਹ। ਹਾਂ, ਪਤਾ ਨਹੀਂ ਬਈ, ਮੈਂ ਤਾਂ ਕੱਟਿਆ ਆਇਆ ਤਾਂ ਮੋਟਰ ਪਾ ਜਾਂ ਘਰਾਂ ਕੰਮ ਲੱਗ ਗਿਆ ਤੇ ਫਿਰ।
ਹੂੰ, ਫਿਰ ਇੱਧਰ ਅੰਬਾਂ ਦੇ ਹੋਣਾ ਉਹਦੇ।
ਹਾਂ, ਪੂਰੀ ਸਾਈਡ ਇੱਕ ਨਾ ਪਿੰਡ ਲੱਗੇ ਬੱਕਣੇ ਲਾਤੇ ਐਨ ਗੁਲਾਈ ਕਰ ਦੇਣੀ।
ਠੀਕ ਹੈ।
ਆਹ ਸਾਰਿਆਂ ਨਾਲੋਂ ਸੋਹਣਾ ਲੱਗਦਾ। ਹਲੇ ਵੀਹ ਦਿਨ ਦਾ ਦਿਖਿਆ ਐਨ ਹਰਾ ਭਰਾ ਹੋ ਜਾਣਾ ਇਹਨੇ। ਹਲੇ ਦੋ ਤਿੰਨ ਦਿਨ ਪਹਿਲਾਂ ਆਇਆ ਤਾਂ ਹੈ।
ਫੁੱਲ ਘੱਟ ਆਉਂਦੇ ਆ ਨਾ, ਇਹ ਨੌਰਸਾ ਨਾ ਹੌਲੀ ਹੌਲੀ ਨਿਕਲਣਾ।
ਫੁੱਲ ਕਿਹੜੀ ਸਪੀਡ ਨਾਲ ਤਾਂ ਫੁੱਲ ਨਿਕਲਦੇ ਆ।
ਉਹ ਨਹੀਂ ਨਹੀਂ, ਜਿੱਦਾਂ ਹੁਣ ਨਾ ਇਹ ਨੌਰਸ ਆ ਜੀ, ਜਿੱਦਾਂ ਹੁਣ ਬੂਟੇ ਆ ਪਪੂਲਰਾਂ ਦੇ ਆ, ਇਹਨਾਂ ਪਰ ਨੌਰਸ ਦੇ ਬਾਅਦ ਹੌਲੀ ਹੌਲੀ ਪੱਤੇ ਆਉਂਦੇ ਆਉਂਦੇ, ਫੇਰ ਦੇਖਿਓ ਤੁਸੀਂ ਇਹਦਾ ਚੈਲੰਜ ਕੀ ਹੁੰਦਾ।
ਹਾਂ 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 ਹੂੰ ਹੂੰ, ਇਹਦਾ ਐਨ ਹਰਾ ਭਰਿਆ ਹੋਇਆ ਤਾਂ ਪੂਰਾ।
ਹੋਰ ਉਹ ਚੀਜ਼ ਨਹੀਂ ਹੈਗੀ ਇਹ।
ਹਾਂ, ਕੱਲ ਪੌੜੀ ਵੀ ਲੈ ਕੇ ਆਉਣੀ ਆ ਆਪਾਂ, ਚੜ੍ਹ ਕੇ ਉੱਪਰ ਸਫਾਈ ਕਰਨੀ ਆ ਇਹਦੇ।
ਚੜ ਜੂਗੇ,
ਹਾਂ, ਇਹ ਪਤਾ ਐਵੇਂ ਚੜ੍ਹ ਹੋ ਜਾਣਾ ਹੈ ਨਾ, ਮੈਂ ਹੀ ਚੜੂੰਗਾ।
ਕੋਈ ਚੱਕਰ ਨਹੀਂ।
ਚਲੋ ਬਾਈ ਚੰਗਾ, ਫਿਰ ਚੱਲੀਏ ਘਰਾਂ ਨੂੰ, ਹੁਣ ਟਾਈਮ ਹੋ ਗਿਆ।
ਠੀਕ ਹੈ।
ਕਰਦੇ ਵੀਡੀਓ ਬੰਦ ਤੇ ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ।